ਜਿੰਨਾ ਬੈੱਡ ਉੱਚਾ ਇਹਨੇ ਉੱਚਾ ਹੋ ਜਾਣਾ, ਜਿੰਨਾ ਮਰਜ਼ੀ ਨੀਵਾਂ ਹੋ ਜਾਊ।
ਅੱਛਾ, ਇਦਾਂ ਇਹ ਐਡਜਸਟੇਬਲ ਹੈ। ਠੀਕ ਹੈ,
ਇਹਨੇ ਆਪਦੀ ਮਰਜ਼ੀ ਨਾਲ ਰੂਲੇ ਤੇ ਚੱਲਣਾ ਪਿੱਛੇ ਵਾਲੇ ਤੇ ਪਲਾਂਟਰ ਨੂੰ।
ਜਾਣੀ ਆ ਇਹਨਾਂ ਦੋਨੇ ਸੈਟਿੰਗਾਂ ਤੋਂ ਆਪਾਂ ਇਹਨਾਂ ਦੀ ਜਿਹੜੀ ਡੂੰਘਾਈ ਹੈ
ਹਾਂ, ਇੱਕ ਬੈੱਡ ਇਹ ਤੋਂ ਸੈੱਟ ਹੋ ਜਾਊਗਾ, ਇੱਕ ਉਹ ਤੋਂ ਸੈੱਟ ਹੋ ਜਾਊਗਾ।
ਹਾਂ, ਆ ਚਾਰ ਦੀ ਮਤਲਬ ਅੱਡ ਕਰ ਸਕਦੇ, ਉਹਦੀ ਅੱਡ ਕਰ ਸਕਦੇ।
ਹੁਣ ਇਹਦੇ 'ਚ ਤੁਸੀਂ ਖਾਦ ਅੱਡ ਪਾਉਣੀ ਆ, ਇਹ ਟੈਂਕੀ ਅਲੱਗ ਤੇ ਅਲੱਗ ਸੈਟਿੰਗ, ਉਹਦੇ 'ਚ ਖਾਦ ਉਸ ਬੈੱਡ ਤੇ ਅਲੱਗ ਪਾਉਣੀ, ਉਹਦੀ ਅਲੱਗ ਟੈਂਕੀ ਤੇ ਅਲੱਗ।
ਉਹਦੀ ਅੱਡ ਕਰ ਸਕਦੇ ਹਾਂ। ਠੀਕ ਹੈ। ਉੱਪਰਲੀਆਂ ਟੈਂਕੀਆਂ ਦੇ ਵਿੱਚ ਖਾਦ ਪੈਂਦੀ ਹੈਗੀ ਤੇ ਥੱਲੇ ਇੱਥੇ ਬੀਜ ਪੈਂਦਾ ਗਾ। ਇਹ ਬੀਜ ਪੈਣ ਵਾਲਾ ਸਿਸਟਮ ਨੀਵਾਂ ਤਾਂ ਰੱਖਿਆ ਗਿਆ ਤਾਂ ਕਿ ਬੀਜ ਨੂੰ ਥੱਲੇ ਡਿੱਗਣ ਦੇ ਵਿੱਚ ਜ਼ਿਆਦਾ ਸਮਾਂ ਨਾ ਲੱਗੇ ਤੇ ਆਪਣਾ ਇੱਕੋ ਜਿਹੇ ਡਿਸਟੈਂਸ ਦੇ ਉੱਤੇ ਜਿਹੜਾ ਬੀਜ ਹੈਗਾ ਉਹ ਡਿੱਗਦਾ ਰਹੇ।
ਇਹ ਆਪਾਂ ਪੱਤੀ ਲਾਈ ਇੱਥੇ, ਹੁਣ ਸਰੋਂ ਬੀਜ ਰਹੇ ਆਪਾਂ, ਸਰੋਂ ਸਿੱਧੀ ਪਾ ਦਿਆਂਗੇ ਵੱਧ ਚੱਕੂਗਾ।
ਹੂੰ ਹੂੰ
ਇਹ ਪੱਤੀ ਦੇ ਥੱਲੋਂ ਪਾਉਣੀ ਆ, ਇਹਦੇ ਅਗਲੇ ਪਾਸੇ ਬੀਜ ਆਪਾਂ ਥੋੜ੍ਹਾ ਥੋੜ੍ਹਾ, ਜਿਵੇਂ ਹੁਣ ਮੂੰਗੀ ਦੇ ਅੱਗੇ ਬੀਜ ਪਿਆ ਥੋੜ੍ਹਾ ਥੋੜ੍ਹਾ, ਬਾਕੀ ਪਿੱਛੇ ਆ, ਅੱਗੇ ਨਹੀਂ ਜਾਣ ਦੇਣਾ।
ਅੱਛਾ। ਹੂੰ ਹੂੰ ਹੂੰ
ਅੱਗੇ ਇੱਕ ਸਾਰ ਪਲਾਂਟਰ ਚੱਲੂਗਾ ਜੇ ਆਪਣੇ ਬਰੋਬਰ ਹੈਗਾ ਤਾਂ।
ਝੋਨਾ ਵੀ ਬੀਜ ਸਕਦੇ ਨਾ?
ਆਪਣੇ ਲੁਧਿਆਣੇ ਪਲਾਂਟਰ ਗਿਆ, ਲੁਧਿਆਣੇ ਦੇ ਨਾਲ ਉੱਥੇ ਥੋੜ੍ਹਾ ਜਿਹਾ ਸ਼ਹਿਰ ਦਾ ਪਾਣੀ ਪੈਂਦਾ, ਉਹ ਕਹਿੰਦੇ ਵੀ ਉਹ ਸੇਮ ਜੀ ਦਾ ਥੋੜ੍ਹਾ ਜ਼ਿਆਦਾ ਦਰਿਆ ਦੇ ਨੇੜੇ।
ਹਾਂ, ਜਾਣੀ ਬੱਟਾਂ ਦੇ ਉੱਤੇ ਝੋਨਾ ਬੈੱਡ ਤੇ ਲੱਗ ਜੂਗਾ।
ਹਾਂ, ਉਹ ਕਹਿੰਦੇ ਸਾਡੇ ਜਿੱਲਣ ਜਿਹੀ ਬਣ ਜਾਂਦੀ ਆ।
ਹੂੰ
ਉਹ ਬੈੱਡ ਵਾਸਤੇ ਝੋਨੇ ਵਾਸਤੇ ਲੱਗਿਆ, ਹੁਣ ਅੱਜ ਲਗਭਗ ਚਾਰ ਕੁ ਦਿਨ ਹੋ ਗਏ ਗਿਆ ਪਲਾਂਟਰ।
ਅੱਛਾ,
ਉਹ ਕਹਿੰਦੇ ਅਸੀਂ ਝੋਨਾ ਹੀ ਬੈੱਡ ਤੇ ਰੱਖਣਾ, ਉਂਝ ਸਾਡਾ ਖਰਾਬ ਹੋ ਜਾਂਦਾ।
ਝੋਨਾ ਜਾਣੀ ਤਕਨੀਕ ਟੀ ਐਸ ਆਰ ਵਾਲੀ ਵੀ ਇਹਦੇ ਵਿੱਚ ਤੇ ਝੋਨੇ ਦੀ ਬਿਜਾਈ ਹੋ ਸਕਦੀ ਹੈ ਜਾਣੀ ਇਹ ਨਾਲ।
ਹਾਂ ਹਾਂ ਹਾਂਜੀ, ਉਹ ਜਿਹੜਾ ਏਰੀਏ 'ਚ ਜ਼ਿਆਦਾ ਸੇਮ ਵਰਗਾ ਏਰੀਆ, ਉੱਥੇ ਝੋਨਾ ਕਾਮਯਾਬ ਹੀ ਇਹਦੇ ਨਾਲ, ਉਵੇਂ ਉਹ ਥੱਲੇ ਬਿਮਾਰੀ ਆ ਜਾਂਦੀ ਆ।
ਹੂੰ ਇਹ ਨਾਲ ਹੈ। ਜਿਹੜੀਆਂ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਨੇਗੀਆਂ ਇੰਪੋਰਟਡ ਆਉਂਦੀਆਂ, ਤਾਂ ਉਹਨਾਂ ਦੇ ਬਰਾਬਰ ਦਾ ਕੰਮ ਇਹ ਇੱਕ ਸਸਤੀ ਮਸ਼ੀਨ ਆਪਾਂ ਕਹਿ ਦਈਏ ਵੀ ਕਰਦੀ ਹੈਗੀ। ਬਹੁਤ ਵਧੀਆ ਢੰਗ ਨਾਲ ਬਿਜਾਈ ਇਹਦੇ ਨਾਲ ਹੁੰਦੀ ਹੈਗੀ। ਪਹਿਲਾਂ ਮੂਹਰੇ ਬੈੱਡ ਬਣਦੇ ਨੇਗੇ ਅਤੇ ਉਸ ਤੋਂ ਬਾਅਦ ਇੱਕ ਰੋਲਰ ਆ ਚੰਗੀ ਤਰ੍ਹਾਂ ਪ੍ਰੈਸ ਕਰਦਾ ਜਿਹੜਾ, ਅਤੇ ਉਸ ਤੋਂ ਬਾਅਦ ਜਿਹੜੀ ਡਿਸਕਾਂ ਦੇ ਥਰੂ ਜਿਹੜੀ ਬਿਜਾਈ ਹੁੰਦੀ ਹੈਗੀ। ਅਤੇ ਪੂਰੀ ਮਸ਼ੀਨ ਦੇ ਨਾਲ ਮਤਲਬ ਕਿਵੇਂ ਕਿਵੇਂ ਇਹ ਨਾਲ ਬਿਜਾਈ ਹੁੰਦੀ ਹੈ, ਤੁਹਾਨੂੰ ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗੀ। ਅਤੇ ਧਿਆਨ ਨਾਲ ਦੇਖਿਓ ਵੀਡੀਓ ਨੂੰ ਅਤੇ ਆਪਣਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਮਸ਼ੀਨ ਕਿੱਦਾਂ ਦੀ ਲੱਗੀ। ਅਤੇ ਮੇਰੇ ਪਿੰਡ ਦੇ ਵਿੱਚ ਵੀ ਇਹ ਇੱਕ ਮਸ਼ੀਨ ਚੱਲ ਰਹੀ ਹੈਗੀ ਅਤੇ ਤਕਰੀਬਨ ਢਾਈ ਸੌ ਤਿੰਨ ਸੌ ਏਕੜ ਉਹਨਾਂ ਨੇ ਮੱਕੀ ਦੀ ਬਿਜਾਈ ਇਸ ਮਸ਼ੀਨ ਨਾਲ ਕੀਤੀ ਹੈਗੀ। ਉਹਨਾਂ ਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ ਉਸ ਕਿਸਾਨ ਵੀਰ ਦੇ ਨਾਲ। ਉਸ ਤੋਂ ਪਹਿਲਾਂ ਅੱਜ ਤੁਹਾਨੂੰ ਮੂੰਗੀ ਦੀ ਬਿਜਾਈ ਦਿਖਾਉਣੀ ਹੈ ਇਹ ਨਾਲ ਕਰਕੇ। ਅਤੇ ਇਹ 'ਚ ਇੱਕ ਤਾਂ ਬੈੱਡ ਵਾਲਾ ਸਿਸਟਮ ਤਾਂ ਹੈਗਾ ਹੀ ਹੈਗਾ, ਉਸ ਤੋਂ ਇਲਾਵਾ ਇੱਕ ਹੋਰ ਅਰੇਂਜਮੈਂਟ ਦਿੱਤੀ ਹੋਈ ਹੈ ਇਹਦੇ ਵਿੱਚ ਵੀ ਜਿਹੜਾ ਵੀ ਬੈੱਡ ਬਣਦਾ ਗਾ ਉਹਦਾ ਜਿਹੜਾ ਲੈਵਲ ਹੈਗਾ ਉਹ ਬਿਲਕੁਲ ਇੱਕੋ ਜਿਹਾ ਲੈਵਲ ਇਸ ਇਹਦੇ ਨਾਲ ਰਹਿੰਦਾ ਗਾ ਉੱਪਰੋਂ। ਅਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਰੋਲਰ ਦੇ ਨਾਲ ਪ੍ਰੈਸ ਹੁੰਦਾ ਗਾ। ਪ੍ਰੈਸ ਹੋਣ ਤੋਂ ਬਾਅਦ ਜਿਹੜਾ ਸਿਸਟਮ ਹੈਗਾ ਬਿਜਾਈ ਦਾ ਅੱਗੇ ਹੁੰਦਾ ਗਾ। ਅਤੇ ਆ ਜਾਓ ਸਟਾਰਟ ਕਰਦੇ ਹਾਂ, ਤੁਹਾਨੂੰ ਫਿਰ ਦਿਖਾਉਣੇ ਆ ਚਲਾ ਕੇ। ਉੱਪਰਲੀਆਂ ਟੈਂਕੀਆਂ ਦੇ ਵਿੱਚ ਖਾਦ ਪੈਂਦੀ ਹੈਗੀ ਅਤੇ ਥੱਲੇ ਇੱਥੇ ਬੀਜ ਪੈਂਦਾ ਗਾ। ਇਹ ਬੀਜ ਪੈਣ ਵਾਲਾ ਸਿਸਟਮ ਨੀਵਾਂ ਤਾਂ ਰੱਖਿਆ ਗਿਆ ਤਾਂ ਕਿ ਬੀਜ ਨੂੰ ਥੱਲੇ ਡਿੱਗਣ ਦੇ ਵਿੱਚ ਜ਼ਿਆਦਾ ਸਮਾਂ ਨਾ ਲੱਗੇ ਅਤੇ ਆਪਣਾ ਇੱਕੋ ਜਿਹੇ ਡਿਸਟੈਂਸ ਦੇ ਉੱਤੇ ਜਿਹੜਾ ਬੀਜ ਹੈਗਾ ਉਹ ਡਿੱਗਦਾ ਰਹੇ। ਸਾਈਡਾਂ 'ਤੇ ਵੀ ਰੋਲਰ ਆ, ਜਿਹੜੇ ਸਾਈਡ ਵਾਲੇ ਬੈੱਡ ਦੇ ਨਾਲ ਟੱਚ ਹੋਣਾ ਗਾ ਬੈੱਡ, ਤਾਂ ਉਹਨੂੰ ਇਹ ਡਿਸਟਰਬ ਨਹੀਂ ਕਰਦਾ।
ਬਹੁਤ ਸਹੀ ਢੰਗ ਦੇ ਨਾਲ ਇਹ ਮਤਲਬ ਸਾਰੇ ਸਿਸਟਮ ਨੂੰ ਅਰੇਂਜ ਕਰਕੇ ਰੱਖਦਾ ਗਾ। ਆਜੋ ਹੁਣ ਤੁਹਾਨੂੰ ਪ੍ਰੋਪਰ ਸਾਰੀ ਬਿਜਾਈ ਹੁੰਦੀ ਦਿਖਾਵਾਂਗੇ ਇਹਦੇ ਨਾਲ। ਜ਼ਮੀਨ ਚੰਗੀ ਤਰ੍ਹਾਂ ਵਾਹ ਕੇ ਵਧੀਆ ਪੋਲੀ ਕਰੀ ਹੋਈ ਹੈਗੀ ਤਾਂ ਕਿ ਆਪਣਾ ਬੈੱਡ ਹੈਗਾ ਜਿਹੜਾ ਵਧੀਆ ਬਣੇ। ਦੂਜੀ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿਹੜੇ ਨਮੈਟਿਕ ਪਲਾਂਟਰ ਨੇਗੇ ਉਹਨਾਂ ਦੇ ਨਾਲੋਂ ਇਹਦਾ ਜਿਹੜਾ ਰੇਟ ਹੈਗਾ ਉਹ ਬਹੁਤ ਜ਼ਿਆਦਾ ਘੱਟ ਹੈਗਾ। ਚਾਰ ਤੋਂ ਪੰਜ ਲੱਖ ਜਾਂ ਸਾਢੇ ਪੰਜ ਲੱਖ ਤੱਕ ਵੀ ਮਤਲਬ ਰੇਟ ਨਮੈਟਿਕ ਪਲਾਂਟਰ ਦਾ ਜਾਂਦਾ ਹੈਗਾ। ਜੇ ਪਰਸੈਂਟ ਵਾਈਜ਼ ਦੇਖੀਏ ਤਾਂ ਮੈਂ ਕਹਿੰਦਾ ਘੱਟੋ ਘੱਟ ਸੱਤਰ ਅੱਸੀ ਪਰਸੈਂਟ ਘੱਟ ਹੈਗਾ। ਦੋ ਲੱਖ ਤੋਂ ਥੱਲੇ ਇਹਦੀ ਕੀਮਤ ਹੈਗੀ। ਐਗਜ਼ੈਕਟ ਕੀਮਤ ਜਿਹੜਾ ਨੰਬਰ ਮੈਂਸ਼ਨ ਕੀਤਾ ਹੋਇਆ ਸਕਰੀਨ ਤੇ ਉਹਦੇ ਤੇ ਤੁਸੀਂ ਗੱਲ ਕਰਕੇ ਪਤਾ ਲਗਾ ਸਕਦੇ ਹੋ ਕੀਮਤ ਦਾ। ਮੈਂ ਤੁਹਾਨੂੰ ਦਿਖਾਵਾਂ ਜਿਹੜੇ ਆਹ ਦੋ ਖੇਤ ਬੀਜੇ ਹੋਏ ਨੇ, ਇਹ ਵੀ ਇਸੇ ਇਸੇ ਦੇ ਨਾਲ ਜਿਹੜੀ ਬਿਜਾਈ ਕੀਤੀ ਹੋਈ ਹੈਗੀ। ਸੋ ਹੁਣ ਇਹ ਆਪਣਾ ਚੱਲ ਪਿਆ ਪਲਾਂਟਰ। ਲਓ ਜੀ, ਇਸ ਤਰ੍ਹਾਂ ਜਿਹੜੀ ਇਹਦੀ ਬਿਜਾਈ ਹੈਗੀ ਇਸ ਪਲਾਂਟਰ ਦੇ ਨਾਲ ਹੁੰਦੀ ਹੈ। ਤੁਹਾਡਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਪਲਾਂਟਰ ਕਿਵੇਂ ਦਾ ਲੱਗਿਆ, ਕਿਉਂਕਿ ਰੇਟ ਵਾਈਜ਼ ਇਹ ਪਲਾਂਟਰ ਹੈਗਾ ਜਿਹੜਾ ਉਹ ਦੂਜੀਆਂ ਮਸ਼ੀਨਾਂ ਦੇ ਨਾਲੋਂ, ਜਿਹੜੇ ਨਮੈਟਿਕ ਪਲਾਂਟਰ ਮਹਿੰਗੇ ਮਹਿੰਗੇ ਆਪਾਂ ਕਹਿ ਦਈਏ ਮਸ਼ੀਨਾਂ ਹੁੰਦੀਆਂ ਨੇ, ਉਹਨਾਂ ਦੇ ਨਾਲੋਂ ਰੇਟ ਵਾਈਜ਼ ਇਹ ਕਾਫੀ ਜ਼ਿਆਦਾ ਸਸਤਾ ਗਾ ਅਤੇ ਕੰਮ ਉਹਨਾਂ ਦੇ ਬਰਾਬਰ ਹੀ ਕਰਦਾ ਗਾ। ਇਸ ਤਰ੍ਹਾਂ ਜਿਹੜੀਆਂ ਇਹਦੀਆਂ ਡਿਸਕਾਂ ਨੇਗੀਆਂ, ਡਿਸਕਾਂ ਦੇ ਨਾਲ ਬਿਜਾਈ ਹੁੰਦੀ ਹੈਗੀ ਅਤੇ ਬਹੁਤ ਵਧੀਆ ਢੰਗ ਦੇ ਨਾਲ ਇੱਕੋ ਜਿਹੀ ਬਿਲਕੁਲ ਇੱਕੋ ਜਿਹੀ ਦੂਰੀ ਦੇ ਉੱਤੇ ਜਿਹੜੀ ਬਿਜਾਈ ਹੁੰਦੀ ਰਹਿੰਦੀ ਹੈ। ਮੂੰਗੀ ਦੀ ਬਿਜਾਈ ਜਿਹੜੀ ਹੋ ਰਹੀ ਹੈਗੀ ਤਾਂ ਤੁਸੀਂ ਵੇਖੋ ਇਹ, ਤੇ ਤਕਰੀਬਨ ਹਰ ਫਸਲ ਤੁਸੀਂ ਇਹਦੇ ਨਾਲ ਬੀਜ ਸਕਦੇ ਹੋ। ਕੋਈ ਇਹ ਨਹੀਂ ਹੈਗਾ ਵੀ ਸਪੈਸ਼ਲ ਇਹ ਇਕੱਲੀ ਮੂੰਗੀ ਬੀਜਣ ਵਾਸਤੇ ਬਣਾਇਆ ਹੈਗਾ, ਤੁਸੀਂ ਕਣਕ ਵੀ ਇਹਦੇ ਨਾਲ ਬੀਜ ਸਕਦੇ ਹੋ ਤੇ ਬੈੱਡ 'ਤੇ ਬੀਜਣ ਵਾਲੀਆਂ ਹੋਰ ਵੀ ਫਸਲਾਂ ਜਿਵੇਂ ਮੱਕੀ ਹੋ ਗਈ, ਮੱਕੀ ਦੀ ਬਿਜਾਈ ਇਹ ਬਹੁਤ ਜ਼ਿਆਦਾ ਵਧੀਆ ਕਰਦਾ ਗਾ। ਮੱਕੀ ਬੀਜਣੀ ਆ, ਮੂੰਗੀ ਬੀਜਣੀ ਹੈਗੀ, ਕਣਕ ਬੀਜਣੀ ਆ, ਤਾਂ ਹਰ ਤਰ੍ਹਾਂ ਦੀ ਫਸਲ ਤੁਸੀਂ ਇਸ ਪਲਾਂਟਰ ਦੇ ਨਾਲ ਬੀਜ ਸਕਦੇ ਹੋਗੇ। ਨਮੈਟਿਕ ਪਲਾਂਟਰ ਦੇ ਨਾਲੋਂ ਤਾਂ ਕਹਿ ਦਈਏ ਆਪਾਂ ਅੱਧੇ ਤੋਂ ਵੀ ਘੱਟ ਇਹਦਾ ਰੇਟ ਹੈਗਾ। ਜੇ ਆਪਾਂ ਕਹਿ ਦਈਏ ਵੀ ਉਹਨਾਂ ਦੀ ਕੀਮਤ ਆਪਾਂ ਸਾਢੇ ਚਾਰ ਪੰਜ ਲੱਖ ਮੰਨ ਕੇ ਚੱਲੀਏ ਤਾਂ ਇਹਦੀ ਜਿਹੜੀ ਕੀਮਤ ਆ ਉਹ ਦੋ ਲੱਖ ਤੋਂ ਵੀ ਥੱਲੇ ਹੈਗੀ। ਤੁਸੀਂ ਨੰਬਰ ਜਿਹੜਾ ਸਕਰੀਨ 'ਤੇ ਚੱਲ ਰਿਹਾ ਇਸ ਨੰਬਰ ਦੇ ਉੱਤੇ ਗੱਲਬਾਤ ਕਰ ਲਿਓ। ਬਹੁਤ ਘੱਟ ਰੇਟ ਦੇ ਵਿੱਚ ਇਹ ਪਲਾਂਟਰ ਅਵੇਲੇਬਲ ਆ। B B C agro Mansa ਦਾ ਇਹ ਬਣਿਆ ਹੋਇਆ ਹੈਗਾ। ਨੰਬਰ ਇਹ ਵਾਲੇ ਦੋ ਨੰਬਰ ਨੇਗੇ ਜਿਹੜੇ ਸਕਰੀਨ 'ਤੇ ਤੁਹਾਨੂੰ ਦਿਖਾਈ ਦੇ ਰਹੇ ਨੇਗੇ। ਸੋ ਮੇਰੇ ਨਾਲ ਬਾਈ ਕੁਲਜੀਤ ਜੀ ਨੇ ਜਿਨ੍ਹਾਂ ਨੇ ਇਸ ਪਲਾਂਟਰ ਨੂੰ ਡਿਜ਼ਾਈਨ ਕੀਤਾ ਗਾ।
ਤੇ ਕੁਲਜੀਤ ਬਾਈ, ਕਿਹੜੀਆਂ ਕਿਹੜੀਆਂ ਫਸਲਾਂ ਆਪਾਂ ਬੀਜ ਸਕਦੇ ਹਾਂ ਇਹ ਨਾਲ?
ਇਹ ਵੀਰ ਜੀ ਆਪਾਂ ਇਹਦੇ ਨਾਲ ਜਿਵੇਂ ਮੂਲੀ ਦੀ ਖੇਤੀ ਕਰਨੀ ਆ, ਪਾਲਕ ਦੀ ਕਰਨੀ ਆ, ਧਨੀਆ ਹੈ, ਮੇਥੀ ਹੈ, ਗਾਜਰ ਹੈ, ਸ਼ਲਗਮ ਹੈ, ਇਹ ਤਾਂ ਸਬਜ਼ੀ ਦੇ ਵਿੱਚ ਜਿੰਨੀ ਵੀ ਹੈਗੀ ਆ ਉਹ ਆਪਾਂ ਸਾਰਾ ਕੁਝ ਬਿਜਾਈ ਕਰ ਸਕਦੇ ਹਾਂ।
ਹਾਂ, ਠੀਕ ਹੈ, ਸਾਰੀਆਂ ਤਕਰੀਬਨ ਫਸਲਾਂ ਆਪਾਂ ਇਹ ਨਾਲ ਬੀਜ ਸਕਦੇ ਹਾਂਗੇ।
ਹਾਂਜੀ ਹਾਂਜੀ। ਉਸ ਤੋਂ ਇਲਾਵਾ ਜਿਵੇਂ ਕਣਕ ਆ ਗਈ ਆ, ਜਿੱਥੇ ਜ਼ਮੀਨਾਂ ਵਿੱਚ ਕੁਛ ਰੁਕਦਾ ਪਾਣੀ ਖੜ੍ਹ ਗਿਆ, ਡੱਬਰ ਜੇ ਜ਼ਮੀਨ ਹੈ, ਉੱਥੇ ਪਾਣੀ ਕਾਰਨ ਦਿੱਕਤ ਆ ਜਾਂਦੀ ਆ,
ਹੂੰ ਹੂੰ
ਤੇ ਉਹਦੇ ਵਿੱਚ ਇਹਦੇ 'ਚ ਕਣਕ ਦੀ ਖੇਤੀ ਬੜੀ ਸੋਹਣੀ ਹੋ ਜਾਂਦੀ ਆ। ਫਿਰ ਬਾਕੀ ਜਿਵੇਂ ਆਪਣੀ ਮੂੰਗੀ ਹੋ ਗਈ, ਮਟਰ ਹੋ ਗਏ, ਭਿੰਡੀ ਹੋ ਗਈ, ਇਹ ਸਾਰਾ ਚੀਜ਼ਾਂ ਨੇ ਬਿਜਾਈ ਕਰਨੀ ਆ।
ਹੂੰ ਠੀਕ ਹੈ। ਜੇ ਹੁਣ ਆਪਾਂ ਮੂੰਗੀ ਦੀ ਫਸਲ ਮੂੰਗੀ ਦੀ ਫਸਲ ਪਿਛਲੀ ਵਾਰੀ ਵੀ ਤੁਸੀਂ ਬੀਜੀ ਸੀ ਇਹਦੇ ਨਾਲ?
ਮੱਕੀ ਤਾਂ ਹੈਗੀ ਹੈਗੀ ਆ। ਨਹੀਂ, ਆਪਾਂ ਬਣਿਆ ਹੀ ਇਸ ਵਾਰ ਇਹ।
ਅੱਛਾ,
ਆਪਾਂ ਇਸ ਤੋਂ ਪਹਿਲਾਂ ਮਟਰ ਬੀਜੇ ਸੀ, ਕੁਛ ਕਣਕ ਬੀਜੀ ਸੀ, ਤੇ ਪਿਛਲੇ ਸਾਲ ਆਪਾਂ ਵਾਈਕਮ ਪਲਾਂਟਰ ਤੋਂ ਬਿਜਾਈ ਸੀ।
ਠੀਕ ਹੈ।
ਇਹ ਬਣਾਉਣ ਦਾ ਕਾਰਨ ਇਹ ਬਣਿਆ ਵੀ ਉਹ ਪਲਾਂਟਰ ਆਪਾਂ ਬਿਜਾਈ ਕਰੀ ਤੇ ਉਹ ਬਿਜਾਈ ਵਾਲਾ ਆਇਆ ਬੜੀ ਸਪੀਡ ਤੇ ਬੀਜ ਕੇ, ਉਹ ਜਿਹੜਾ ਇੱਕ ਪੋਰ ਸੀ ਆਉਂਦਾ, ਉਹ ਸੂਟੇ ਨਾਲ ਜਦੋਂ ਖਿੱਚਦਾ ਹਵਾ, ਉਹ ਕਿਤੇ ਪੈਪ ਨੂੰ ਬੈਂਡ ਪੈ ਗਿਆ, ਉਹਨੇ ਦਾਣੇ ਨਹੀਂ ਚੱਕੇ।
ਅੱਛਾ। ਹੂੰ ਅੱਛਾ।
ਉਹ ਅਸੀਂ ਨੌ ਕਿੱਲਿਆਂ ਦੇ ਵਿੱਚ ਹੱਥੀਂ ਡੱਕੇ ਮਾਰ ਮਾਰ ਕੇ ਦਾਣੇ ਮੋਰੇ ਕਰਕੇ ਬੀਜੇ।
ਅੱਛਾ। ਅੱਛਾ।
ਉਸ ਤੋਂ ਬਾਅਦ ਹੋਇਆ ਵੀ ਇਹ ਗਲਤ ਸਿਸਟਮ ਆ, ਵੀ ਆਪਾਂ ਇਹੋ ਜਿਹਾ ਬਣਾਈਏ ਵੀ ਜਿਹਦੇ 'ਚ ਬੀਜ ਦੇ ਵਿੱਚ ਕਮੀ ਨਾ ਆਵੇ। ਹੁਣ ਸੂਟਾ ਜਦੋਂ ਵੱਜਦਾ, ਸੂਟਾ ਜਿਹੜੀ ਪੈਪ ਦੂਰ ਚਲੀ ਜਾਂਦੀ ਲੰਬੀ, ਉਹ ਬਲੋਰ ਤੋਂ ਸੂਟਾ ਵੱਜਦਾ ਨਹੀਂ, ਦਾਣਾ ਚਿਪਦਾ ਫਿਰ ਡਿੱਗ ਪੈਂਦਾ।
ਹਾਂ ਹਾਂ, ਠੀਕ ਹੈ। ਹੂੰ
ਤੇ ਜਿਹੜੇ ਜਿਹਨੂੰ ਪੈਪ ਨੂੰ ਬੈਂਡ ਨਹੀਂ ਹੁੰਦਾ ਉਹ ਸਹੀ ਖਿੱਚ ਲੈਂਦੀ ਆ, ਬੈਂਡ ਦੇ ਵਿੱਚ ਹਵਾ ਦੀ ਜਿਹੜੀ ਆ ਉਹ ਨਹੀਂ ਫਲੋ ਬਣਦੀ ਨਹੀਂ,
ਉਨੀ ਫਲੋ ਬਣਦੀ ਨਹੀਂ ਆ।
ਫਿਰ ਇਹਨੂੰ ਇਹ ਕਰਨਾ ਪਿਆ ਤਿਆਰ।
ਤੇ ਠੀਕ ਹੈ। ਤੇ ਇਹਨੂੰ ਚਲਾਉਣ ਵਾਸਤੇ tractor ਕਿੰਨੀ ਕੁ ਪਾਵਰ ਦਾ ਚਾਹੀਦਾ ਗਾ?
tractor ਦਾ ਨੋਰਮਲ ਪੰਜਾਹ ਹਾਰਸ ਪਾਵਰ ਹੋਵੇ ਕੋਈ ਪ੍ਰੋਬਲਮ ਨਹੀਂ, ਚੱਲ ਜਾਂਦੇ ਸਹੀ ਵਧੀਆ।
ਠੀਕ ਹੈ। ਤੇ ਮਤਲਬ ਵਜਨ ਕਿੰਨਾ ਕੁ ਇਹਦਾ? ਆਮ tractor ਇਹਨੂੰ ਲਿਫਟ ਦੇ ਉੱਤੇ ਚੱਕ ਲੈਂਦਾ?
ਨਹੀਂ, ਵਜਨ ਥੋੜ੍ਹਾ ਜਿਹਾ ਇਹਦਾ ਜ਼ਿਆਦਾ ਆ, ਇਹ ਅੱਠ ਕੁ ਕੁਇੰਟਲ ਦੇ ਲਗਭਗ ਹੈਗਾ ਵਜਨ ਦਾ ਜੀ।
ਅੱਠ ਕੁ ਕੁਆਂਟਲ ਦਾ ਆਮ tractor ਚੱਕ ਹੀ ਲੈਂਦੇ ਨੇ।
ਥੋੜ੍ਹਾ ਜਿਹਾ ਦੂਰ ਹੋ ਜਾਂਦਾ ਨਾ ਜੀ ਇਹ।
ਅੱਛਾ, ਤਾਂ ਕਰਕੇ ਵੀ ਜਿਹੜਾ ਆਪਾਂ ਕਹਿ ਦਈਏ ਵਜਨ ਇਹਦਾ ਹੋਰ ਹਿਸਾਬ ਨਾਲ ਹੋਇਆ, ਲੰਬਾਈ ਵੱਧ ਗਈ।
ਹਾਂ, ਇਹ ਲੰਬਾਈ ਵੱਧ ਗਈ ਆ ਆਪਣੇ ਪਿੱਛੇ ਆਉਣ ਕਰਕੇ। ਜੇ ਆਪਾਂ ਪੋ ਪੋਰ ਹੀ ਬੀਜ ਪਾਉਣੇ ਆ ਤੇ ਬੀਜ ਦੀ ਐਕੂਰੇਸੀ ਨਹੀਂ ਆਉਂਦੀ।
ਹੂੰ ਹੂੰ
ਹੁਣ ਜੇ ਆਪਾਂ ਮੂਲੀ ਬੀਜਣੀ ਆ ਜਾਂ ਸ਼ਲਗਮ ਬੀਜਣਾ, ਉਹ ਦਾਣੇ ਇਕੱਠੇ ਹੋ ਜਾਣਗੇ।
ਹੂੰ ਠੀਕ ਹੈ।
ਇਹ ਪਲੇਟ ਦੇ ਵਿੱਚੋਂ ਵਿੱਚੋਂ ਹੀ ਜਿਹੜਾ ਦਾਣਾ ਡਿੱਗਣਾ ਉਹ ਪੋ ਪੈਪ ਚੋਂ ਨਹੀਂ ਜਾਣਾ, ਸਿੱਧਾ ਪਲੇਟ 'ਚੋਂ ਦਾਣਾ ਡਿੱਗਿਆ ਉਹ ਜ਼ਮੀਨ 'ਚ ਲੱਗ ਜਾਣਾ।
ਹੂੰ ਠੀਕ ਹੈ।
ਤੇ ਬੈੱਡ ਟੁੱਟਣ ਨਾ, ਉਹਦੇ ਕਰਕੇ ਆਪਾਂ ਜਿਹੜੇ ਤਵੇ ਲਾਏ ਨੇ, ਜੇ ਫਾਲੇ ਲਾ ਦਿੰਦੇ ਤੇ ਬੈੱਡ ਪੋਲਾ ਹੋ ਜਾਂਦਾ
ਹੂੰ ਇਹਦੇ ਵਿੱਚ ਮਤਲਬ ਇੱਕ ਚੀਜ਼ ਹੈਗੀ ਹੈ ਵੀ ਬੰਦੇ ਨੂੰ ਹੌਲੀ ਹੌਲੀ ਪ੍ਰੋਪਰ ਜਦੋਂ ਭੇਤ ਆ ਜਾਂਦਾ, ਜਿਵੇਂ ਹੁਣ ਆ ਬਾਈ ਹੁਣੇ ਹੁਣੇ ਆ ਕੇ ਬਿਜਾਈ ਕਰਨ ਲੱਗੇ ਨੇਗੇ, ਤਾਂ ਜਦੋਂ ਸੈਟਿੰਗ ਆ ਗਈ ਤਾਂ ਪ੍ਰੋਪਰ ਉਹਦੇ ਬਰਾਬਰ ਹੀ ਬਿਜਾਈ ਕਰੂ ਇਹ।
ਇਹਨੇ। ਹਾਂਜੀ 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 ਹਾਂ, ਹੁਣ ਜਿਵੇਂ ਬਾਹਰ ਰੱਖ ਲਿਆ, ਅੰਦਰ ਰੱਖ ਲਿਆ, ਉਹ ਤਾਂ ਕੰਮ ਹੈ ਡਰਾਈਵਰ ਦਾ ਸਿਰ ਤੇ ਆ।
ਥੋੜਾ ਜਿਹਾ ਬੰਦੇ ਤੇ, ਹਾਂ, ਡਰਾਈਵਰ ਦੇ ਸਿਰ ਤੇ ਡਿਪੈਂਡ ਹੈ ਤਾਂ।
ਹਾਂਜੀ ਹਾਂਜੀ।
ਹੂੰ,
ਵੈਸੇ ਜਿਵੇਂ ਉਹ ਅੱਗੇ ਰੂਲਰ ਨੇ ਲਤਾੜਤਾ, ਉਸ ਤੋਂ ਪਹਿਲੇ ਜੰਦਰਾ ਲਾਇਆ ਵੱਟਾਂ ਪਾਉਣ ਵਾਲੇ ਤੇ tractor ਵਾਂਗੂ, ਉਹ ਜੰਦਰੇ ਨੇ ਜੰਦਰੇ ਨੇ ਬੈੱਡ ਲੇਵਲ ਕਰਨਾ, ਜਿੱਥੇ ਕੋਈ ਕਮੀ ਮਿੱਟੀ ਦੀ ਉਹਨੇ ਪੂਰੀ ਕਰ ਦੇਣੀ ਆ।
ਠੀਕ ਹੈ, ਜਿਹੜਾ ਆਹ ਲੱਗਿਆ ਹੋਇਆ। ਹਾਂ ਹਾਂ,
ਉਸ ਤੋਂ ਬਾਅਦ ਰੂਲੇ ਨੇ ਲਤਾੜ ਦੇਣਾ,
ਜਾਣੀ ਉਹ ਜਿੰਦਰਾ ਲੱਗਿਆ ਹੋਇਆ ਜਿਹੜਾ ਬੈੱਡ ਨੂੰ ਪੱਧਰ ਕਰਨ ਵਾਸਤੇ ਲੱਗਿਆ ਹੋਇਆ ਹੈਗਾ।
ਉਹ ਪੱਧਰਾ ਮਿੱਟੀ ਨੂੰ ਵਿਚਾਲੇ ਲਿਆਉਣ ਵਾਸਤੇ ਆ, ਉਵੇਂ ਬੈੱਡ ਵਿਚਾਲੇ ਨਹੀਂ ਆਉਣਾ।
ਠੀਕ ਹੈ, ਲਓ ਮੈਂ ਥੋੜਾ ਜਿਹਾ ਅੱਗੇ ਦੀ ਜਾ ਕੇ ਵੀਰਾਂ ਨੂੰ ਦਿਖਾ ਦਿੰਨੇ ਆਂਗੇ ਆਪਾਂ ਵੀ ਜਿਹੜਾ ਆਹ ਜਿੰਦਰਾ ਲੱਗਿਆ ਹੋਇਆ ਹੈਗਾ, ਇਹ ਬੈੱਡ ਨੂੰ ਪੱਧਰ ਕਰਨ ਵਾਸਤੇ ਲੱਗਿਆ ਹੋਇਆ ਹੈਗਾ।
ਹਾਂ, ਉਸ ਤੋਂ ਬਾਅਦ ਇਹ ਰੂਲਾ ਹੈ, ਮਸ਼ੀਨ ਨੇ ਰੂਲੇ ਤੇ ਚੱਲਣਾ।
ਹੂੰ
ਇਹ ਰੂਲੇ ਤੇ ਚੱਲਣ ਕਰਕੇ ਬੈੱਡ ਪੂਰਾ ਲਤਾੜ ਹੋ ਗਿਆ, ਇਹਦਾ ਮੋਇਸਚਰ ਨਹੀਂ ਖਤਮ ਹੋਏਗਾ।
ਹੂੰ ਆ ਜਿੱਥੋਂ ਦੀ tractor ਦੇ ਟਾਇਰ ਲੰਘੇ ਨੇ ਵੀਰੋ, ਉਹ ਥਾਂ ਨੂੰ ਇਸ ਜਿੰਦਰੇ ਨੇ ਪੱਧਰ ਕਰ ਲਿਆ, ਇੱਥੋਂ ਮਿੱਟੀ ਭਰਤੀ ਹੈ ਇਹਦੇ ਵਿੱਚ।
ਹਾਂਜੀ ਹਾਂਜੀ, ਇਹ ਬੈੱਡ ਨੇ ਲਤਾੜਤਾ ਰੂਲੇ ਨੇ, ਬੈੱਡ ਲਤਾੜੇ ਹੋਏ ਉੱਤੇ ਉਸ ਤੋਂ ਬਾਅਦ ਪਿੱਛੇ ਤਵੇ ਚੱਲਣੇ ਆ।
ਹੂੰ ਹੂੰ
ਆਹ ਦੇਖੋ, ਇਹ ਤਵੇ ਬਿਜਾਈ ਕਰ ਰਹੇ ਨੇ, ਤਵੇ ਦੇ ਵਿੱਚ ਬੀਜ ਪੈ ਰਿਹਾ ਸਿੱਧਾ ਡਾਇਰੈਕਟ।
ਅੱਛਾ, ਡਿਸਕਾਂ ਚੱਲ ਰਹੀਆਂ ਨੇ। ਹੂੰ
ਇਧਰ ਦੇ ਅੱਗੋਂ ਪਤਾ ਲੱਗੇਗਾ ਤਵੇ ਦਾ, ਉਹ ਵੇਖੋ ਬੀਜ ਡਿੱਗ ਰਿਹਾ,
ਅੱਛਾ, ਇੱਥੋਂ ਦੀ ਲਿਓ ਇੱਧਰ ਦੀ ਕਰਕੇ ਕੈਮਰਾ ਆਪਾਂ ਦਿਖਾਉਣੇ ਆ ਵੀਰੋ। ਆਹ ਵੀ ਇੱਥੋਂ ਦੀ ਡਿੱਗ ਰਿਹਾ ਹੈਗਾ।
ਸਿੱਧਾ ਤਵੇ 'ਚ ਪੈ ਰਿਹਾ, ਪੈਪਰ ਹੀ ਨਹੀਂ ਆ ਰਿਹਾ, ਇੱਕੋ ਜਿੰਨੀ ਦੂਰੀ ਤੇ ਆਏਗਾ।
ਹਾਂ
ਦੂਜਾ ਇਹ ਤਵੇ ਨੇ ਬੈੱਡ ਨੂੰ ਪੋਲਾ ਨਹੀਂ ਕੀਤਾ, ਵੱਤਰ ਨਹੀਂ ਖਤਮ ਹੋਏਗਾ, ਵੱਤਰ ਖਤਮ, ਮੋਇਸਚਰ ਉੱਡ ਗਿਆ ਤੇ ਬੀਜ ਉਗਦਾ ਨਹੀਂ।
ਹਾਂ, ਬੱਤਰ ਨਹੀਂ ਖਤਮ ਹੋਇਆ। ਹਾਂ,
ਉਸ ਤੋਂ ਬਾਅਦ ਪਿੱਛੇ ਫਿਰ ਇਹ ਰੂਲਾ ਹੈ, ਇਸ ਰੂਲੇ ਨੇ ਜ਼ਮੀਨ ਨੂੰ ਫਿਰ ਲਤਾੜਨਾ, ਵੱਤਰ ਬਿਲਕੁਲ ਖਤਮ ਨਾ ਹੋਵੇ ਤੇ ਉਹ ਰੂਲੇ ਨੇ ਟਾਈਟ ਕਰਕੇ ਚੱਲਣਾ।
ਇਹਨੇ ਪ੍ਰੈਸ ਕਰਤਾ। ਹੂੰ ਹੂੰ
ਅੱਗੇ ਬਿਜਾਈ, ਅੱਗੇ ਰੂਲਾ, ਬਿਜਾਈ ਹੋ ਗਈ ਫਿਰ ਰੂਲਾ।
ਬਿਲਕੁਲ ਜੀ। ਹੂੰ, ਆਹ ਨੰਬਰ ਨੇਗੇ ਵੀਰੋ ਜਿਹੜੇ ਸਕਰੀਨ ਤੇ ਵੀ ਚੱਲ ਰਹੇ ਨੇ ਤੇ ਇਹਦੇ ਸਟਿੱਕਰ ਤੇ ਵੀ ਤੁਸੀਂ ਨੰਬਰ ਦੇਖ ਰਹੇ ਹੋਗੇ। ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਗੱਲਬਾਤ ਕਰਕੇ ਜਿਹੜਾ ਪਲਾਂਟਰ ਆਪਦਾ ਮੰਗਵਾ ਸਕਦੇ ਹੋ। ਤੇ ਜੇ ਹਾਂ
ਹੁਣ ਜਿਹੜੇ ਬੈੱਡ ਆ, ਬੈੱਡ ਦੀ ਤੁਸੀਂ ਗਹਿਰਾਈ ਵੇਖੋ ਕਿੰਨੀ ਆ। ਜਿਹੜੇ ਵੈਕੂਮ ਪਲਾਂਟਰ ਆ ਉਹਨਾਂ ਦੇ ਬੈੱਡ ਇਸ ਤੋਂ ਵਧੀਆ ਬਣ ਨਹੀਂ ਬਣ ਨਹੀਂ ਰਿਹਾ, ਪਾਣੀ ਨਹੀਂ ਚੱਲ ਰਿਹਾ।
ਹੂੰ
ਇਹ ਖੇਲ ਆ ਜਿਹੜੀ ਪ੍ਰੋਪਰ, ਮੰਨ ਲਓ ਜੇ ਆਪਾਂ ਮਿਸਤਰੀ ਪਲਸਤਰ ਵਾਲ ਨੂੰ ਕਹੀਏ ਤੇ ਉਹ ਵੀ ਐਵੇਂ ਨਹੀਂ ਬਣਾ ਸਕਦਾ ਜਿੰਨਾ ਪਲੇਨ ਇਹ ਬੈੱਡ ਨੂੰ ਕਰ ਰਿਹਾ।
ਨਹੀਂ ਬਣਾ ਸਕਦਾ, ਕਰ ਰਿਹਾ ਹੈਗਾ ਬਿਲਕੁਲ ਜੀ।
ਤੇ ਕਿਸੇ ਥਾਂ ਤੇ ਬੈੱਡ ਤੇ ਪਾਣੀ ਨਹੀਂ ਚੜ੍ਹਨਾ। ਬੈੱਡ ਦਾ ਮਤਲਬ ਹੀ ਫਸਲ ਦਾ ਤਾਂ ਹੈ ਵੀ ਜੇ ਉੱਤੇ ਪਾਣੀ ਨਾ ਚੜ੍ਹੇ ਤਾਂ, ਜੇ ਪਾਣੀ ਚੜ੍ਹ ਗਿਆ ਫਿਰ ਉਹਦਾ ਫਾਇਦਾ ਕੋਈ ਨਹੀਂ ਬੈੱਡ ਦਾ।
ਹੂੰ ਹੂੰ ਜਾਣੀ ਇਹ ਬੈੱਡ ਵੀ ਬਹੁਤ ਸੋਹਣੇ ਬਣੇ ਨੇ, ਸ਼ਾਨਦਾਰ ਪੂਰੇ।
ਹਾਂਜੀ ਹਾਂਜੀ, ਤੁਸੀਂ ਇਹ ਬੈੱਡ ਦਾ ਜਿਹੜਾ ਕਿਨਾਰਾ ਹੈ ਤੁਹਾਨੂੰ ਉਹ ਨਹੀਂ ਦਿਸੇਗਾ ਵੀ ਕਿੱਥੇ ਬੈੱਡ ਮਸ਼ੀਨ ਟੱਪੀ ਆ, ਉਹਨੇ ਕਿਨਾਰੇ ਨੂੰ ਸਾਫ਼ ਕਰਕੇ ਚੱਲਣਾ।
ਸੋ ਵੀਰੋ ਬਹੁਤ ਹੀ ਸੋਹਣਾ। ਹਾਂ ਹੂੰ ਕਿਉਂਕਿ ਜਿਹੜਾ ਰੂਲਾ ਹੈਗਾ ਤੇ ਦੂਸਰਾ ਪਾਸਾ ਜਦੋਂ ਬੈੱਡ ਦਾ ਟੱਚ ਹੁੰਦਾ ਹੈਗਾ, ਜਿਹੜਾ ਤੁਹਾਨੂੰ ਆਹ ਰੂਲਾ ਦਿਖਾਉਣੇ ਨੇ।
ਉਹਦਾ tractor ਨਾਰਮਲ ਰੇਸ ਤੇ ਚੱਲ ਰਿਹਾ, ਉਹਦਾ ਡੀਜ਼ਲ ਖਰਚਾ ਕੋਈ ਨਹੀਂ,
ਹੂੰ
ਆਹ ਪਲੇਨ ਕਰ ਰਿਹਾ ਸਾਈਡ ਤੋਂ।
ਹੂੰ ਬਹੁਤ ਸੋਹਣਾ ਪਲੇਨ ਇਹ ਜਿਹੜਾ ਬੈੱਡ ਦੇ ਕਿਨਾਰੇ ਨੂੰ ਕਰ ਰਿਹਾ ਵੀਰੋ। ਤੇ ਬਹੁਤ ਹੀ ਵਧੀਆ ਆਪਾਂ ਮਸ਼ੀਨ ਕਹਿ ਦਈਏ ਵੀ ਦੂਜੀਆਂ ਮਸ਼ੀਨਾਂ ਦੇ ਨਾਲ ਜੇ ਇਹਦਾ ਖਰਚੇ ਦਾ ਵੀ ਕੰਪੈਰੀਜ਼ਨ ਕਰੀਏ ਤਾਂ ਅੱਧੇ ਤੋਂ ਵੀ ਘੱਟ ਰੇਟ ਇਹਦਾ ਆਪਾਂ ਕਹਿ ਦਈਏ।
ਹਾਂਜੀ, ਨਹੀਂ ਆਪਣੇ ਬਰਨਾਲੇ ਮਸ਼ੀਨਾਂ ਗਈਆਂ ਜੀ।
ਹੈਗਾ ਆਪਣੇ ਪਿੰਡ ਹੀ, ਮੇਰੇ ਪਿੰਡ ਚੱਲ ਰਹੀ ਹੈ ਜੀ ਮਸ਼ੀਨ ਇੱਕ।
ਹਾਂ, ਤੁਹਾਡੇ ਵੀ ਗਈ ਆ ਇੱਕ, ਤੇ ਬਰਨਾਲੇ ਗਈਆਂ ਦੋ ਤਿੰਨ ਮਸ਼ੀਨਾਂ।
ਹਾਂ ਹੂੰ
ਉਹ ਕਹਿੰਦੇ ਵੀ ਅਸੀਂ ਦੋ ਦੋ ਸੌ ਢਾਈ ਢਾਈ ਸੌ ਕਿੱਲਾ ਬਿਜਾਈ ਕਰਤੀ।
ਕਰਤੀ ਆ। ਹਾਂ
ਪਹਿਲਾਂ ਬਿਜਾਈ ਤਾਂ ਲੈ ਗਏ ਮਸ਼ੀਨ ਆਪਦੇ ਵਾਸਤੇ, ਉਹ ਕਹਿੰਦੇ ਦੋ ਚਾਰ ਕਿੱਲੇ ਬਿਜਾਈ ਕੀਤੀ, ਫਿਰ ਦਸ ਬੀਜੀ, ਐਵੇਂ ਕਰਦੇ ਕਰਦੇ ਆ ਉਹਨਾਂ ਨੂੰ tractor ਬਦਲਣਾ ਪੈ ਗਿਆ, ਉਹਨਾਂ ਕੋਲ ਪੁਰਾਣਾ tractor ਸੀ।
ਹਾਂ ਅੱਛਾ, ਢਾਈ ਸੌ ਕਿੱਲਾ ਬਿਜਾਈ ਕਰਤੀ ਹੈ ਇਹ ਨਾਲ।
ਉਹ ਕਹਿੰਦੇ ਢਾਈ ਸੌ ਕਿੱਲਾ ਕਰਤੇ। ਫਿਰ ਪੁਰਾਣੇ tractor ਤੋਂ ਫਿਰ ਦਿਨ ਰਾਤ ਚੱਲਣਾ ਔਖਾ ਹੋ ਜਾਂਦਾ।
ਹੂੰ ਸੋ ਵੀਰੋ, ਆ ਜਿਹੜੀਆਂ ਬਾਈ ਨੇ ਫਸਲਾਂ ਤੇ ਮੈਂ ਦੱਸੀਆਂ ਵੀ।
ਤੇ ਦੂਜੀ ਇੱਕ ਹੋਰ ਉਹਨਾਂ ਦੱਸੀ ਆ ਬਰਨਾਲੇ ਵਾਲਿਆਂ ਨੇ, ਵੀਰਾਂ ਨੇ, ਉਹ ਕਹਿੰਦੇ ਵੀ ਜਿਹੜਾ ਨਮੈਟਿਕ ਪਲਾਂਟਰ ਆ ਉਹ ਡੀਏਪੀ ਪਾਉਂਦਾ ਸਾਈਡ ਤੇ, ਸਾਈਡ ਤੇ ਪੈਣ ਕਰਕੇ ਜਦੋਂ ਮੱਕੀ ਉੱਗਦੀ ਹੈ ਤੇ ਉਹਦਾ ਰੰਗ ਸੋਹਣਾ ਨਹੀਂ ਹੁੰਦਾ, ਪੀਲਾ ਜਿਹਾ ਰਹਿੰਦਾ।
ਹੂੰ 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 ਠੀਕ ਹੈ, ਪੀਲਾ ਪੈਂਦਾ, ਪੀਲਾ ਰਹਿੰਦਾ।
ਇਹ ਡੀਏਪੀ ਨਾਲ ਹੀ ਪੈਂਦੀ ਆ ਬੀਜ ਦੇ, ਇਹਦੇ ਨਾਲ ਕਹਿੰਦੇ ਵੀ ਡੀਏਪੀ ਹੁੰਦਿਆਂ ਮੱਕੀ ਦੀ ਸਪੀਡ ਬਹੁਤ ਜ਼ਿਆਦਾ, ਸਟਾਰਟਿੰਗ ਦੇ ਵਿੱਚ ਕਲਰ ਕਾਲਾ ਰਹਿੰਦਾ।
ਹੂੰ ਹੂੰ ਸ਼ੁਰੂਆਤ ਦੇ ਵਿੱਚ ਹੀ।
ਹਾਂਜੀ, ਉਹ ਡੀਏਪੀ ਉਸੇ ਥਾਂ 'ਚ ਪੈ ਗਈ ਜਾਂਦੀ।
ਹੂੰ
ਤੁਸੀਂ ਜਿਹੜੇ ਖੰਭ ਦੀ ਫਿਨਿਸ਼ਿੰਗ ਦੇਖੋ,
ਹੂੰ ਜਿਹੜਾ ਦੂਸਰਾ ਬੈਟਰ ਨੇ ਬਿਲਕੁਲ ਨਾਲ ਬਣਾਉਣਾ। ਹੂੰ ਸੋ ਬਾਕੀ ਵੀਰੋ, ਤੁਸੀਂ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਪਲਾਂਟਰ ਕਿਵੇਂ ਲੱਗਿਆ, ਕਿਉਂਕਿ ਮੈਨੂੰ ਪਲਾਂਟਰ ਬਹੁਤ ਵਧੀਆ ਲੱਗਿਆ, ਕਿਉਂਕਿ ਬਹੁਤ ਵਧੀਆ ਢੰਗ ਦੇ ਨਾਲ ਇਹ ਬਿਜਾਈ ਸਾਰੀ ਕਰ ਰਿਹਾ ਹੈਗਾ ਤੇ ਬਿਲਕੁਲ ਇੱਕ ਨੰਬਰ ਬਿਜਾਈ ਆਪਾਂ ਕਹਿ ਦਈਏ ਵੀ ਹੋ ਰਹੀ ਹੈਗੀ। ਤੇ ਜਿਹੜਾ ਇਹਦਾ ਖਰਚਾ ਹੈਗਾ, ਉਹ ਖਰਚਾ ਹੀ ਬਹੁਤ ਥੋੜ੍ਹਾ ਹੈਗਾ, ਕਿਉਂਕਿ ਇਸ ਪਲਾਂਟਰ ਦੀ ਜੇ ਆਪਾਂ, ਮੈਂ ਵਾਰ-ਵਾਰ ਤੁਹਾਨੂੰ ਕਹਿ ਰਿਹਾ ਵੀ ਜਿਹੜੀ ਕੀਮਤ ਹੈਗੀ ਉਹ ਦੂਜੇ ਨਮੈਟਿਕ ਪਲਾਂਟਰਾਂ ਦੇ ਨਾਲੋਂ ਬਹੁਤ ਜ਼ਿਆਦਾ ਘੱਟ ਹੈਗੀ।
ਤਿੰਨ ਆ ਜਾਣੇ ਜੀ ਉਹਦੇ ਬਰਾਬਰ,
ਹਾਂ, ਉਹਦੇ ਬਰਾਬਰ ਇਹ ਤਿੰਨ ਮਸ਼ੀਨਾਂ ਆ ਜਾਣਗੀਆਂ।
ਤਿੰਨ ਪਲਾਂਟਰ ਆ ਜਾਣੇ ਉਹਦੇ ਬਰਾਬਰ।
ਤੇ
ਇਹ ਆਪਣਾ ਪਲਾਂਟਰ ਹੈਗਾ ਆਪਾਂ ਬਣਾਇਆ, ਪਰ ਆਪਣੇ ਕੋਲੇ ਮੋਗੇ ਗਏ ਦੋ ਪਲਾਂਟਰ ਬਿਨਾਂ ਪੇਂਟ ਤੋਂ ਲੈ ਗਏ, ਆਪਣੀ ਬਿਜਾਈ ਵਾਸਤੇ ਨਹੀਂ ਬਚਿਆ।
ਅੱਛਾ, ਠੀਕ ਹੈ
ਹੁਣ ਇਹ ਬਾਈ ਜੀ ਨੇ ਆਪਣੇ ਰਤੀਏ ਏਰੀਏ ਦੇ ਇਹਨਾਂ ਤੋਂ ਮੰਗਵਾ ਕੇ ਆਪਾਂ ਕਿਰਾਏ ਤੇ ਬਜਾ ਰਹੇ ਹਾਂ।
ਠੀਕ ਹੈ
ਆਪਣੇ ਕੋਲੇ ਖੇਤੀ ਲਗਭਗ ਸੌ ਕਿੱਲੇ ਅੰਦਰ ਪਰ ਮੂੰਗੀ ਬੀਜਣੀ ਆ, ਉਹ ਸਾਰੀ ਹੁਣ ਇਹ ਇਹਨਾਂ ਤੋਂ ਬਜਾ ਰਹੇ ਵੀ ਆਪਣਾ ਬਣਦਾ ਬਣਦਾ ਤੇ ਮੂੰਗੀ ਲੇਟ ਹੋ ਜਾਣੀ ਆ।
ਠੀਕ ਹੈ। ਹੂੰ ਜਾਣੀ ਜਿਨ੍ਹਾਂ ਨੇ ਬਣਾਏ ਨੇ ਉਹਨਾਂ ਨੂੰ ਮੰਗਣਾ ਪੈ ਗਿਆ।
ਹਾਂਜੀ ਹਾਂਜੀ,
ਰੈਂਟ ਤੇ ਮੰਗਣਾ ਨੇ ਜੀ।
ਰੈਂਟ ਤੇ, ਰੈਂਟ ਤੇ ਕਿਰਾਏ ਤੇ ਵਜਾ ਰਹੇ ਨੇ ਦੇਖੋ ਬਈ ਆਪ।
ਰੈਂਟ ਕਿਰਾਏ ਤੇ ਰੈਂਟ ਤੇ ਬਜਾ ਰਹੇ ਆ ਜੀ।
ਚਲੋ ਬਹੁਤ ਵਧੀਆ ਗੱਲ ਆ ਬਈ ਇਹ, ਹਨਾ। ਤੇ ਤਕਰੀਬਨ ਆਪਾਂ ਕਹਿ ਜਿਵੇਂ ਬਾਈ ਹੁਣ ਤੁਸੀਂ ਮਤਲਬ ਬੀਜ ਵੀ ਰਹੇ ਹੋ ਜਾਂ ਤੁਸੀਂ ਆਪ ਵੀ ਬੀਜੀ ਹੋਊਗੀ, ਤੇ ਤੁਹਾਡਾ ਤਜਰਬਾ, ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ।
ਚੀਜ਼ ਵੀ ਬਹੁਤ ਵਧੀਆ ਬਣੀ ਹੈ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ,
ਤੇ ਤੁਹਾਡਾ ਤਜਰਬਾ ਮਤਲਬ ਕਿਵੇਂ ਰਿਹਾ?
ਮੇਰੇ ਬਿਜਾਈ ਜੀ ਇੱਕ ਤਾਂ ਜੀ ਬੈੱਡ ਦੇਖੋ ਤੁਸੀਂ, ਪਲਾਂਟਰ ਦਾ ਬੈੱਡ ਦੇਖੋ ਤੁਸੀਂ, ਉਰੋਂ ਉੱਚਾ ਹੋਊਗਾ, ਵਿਚਾਲੋਂ ਨੀਵਾਂ ਹੋਊਗਾ।
ਹੂੰ ਬੈੱਡ ਬਹੁਤ ਸੋਹਣਾ ਗਾ। ਹੂੰ ਹੂੰ
ਉਹ ਮਾੜਾ ਜਿਹਾ ਕਿਸੇ ਬੰਦੇ ਨੇ ਪੈਰ ਟੇਕਿਆ, ਕਿਸੇ ਤੋਂ ਵੀ ਟੇਕ ਗਿਆ, ਪਾਣੀ ਨਾਲ ਦੀ ਨਾਲ ਚੜੂਗਾ।
ਨਾਲ ਦੀ ਨਾਲ ਵਿੱਚ ਚੜ ਜਾਂਦਾ ਉਹਦੇ।
ਇਹਦੇ ਤੇ ਕਿੰਨਾ ਕਿੰਨਾ ਮਰਜ਼ੀ ਵਜਨ ਦੇ ਲਓ, ਪਰ ਐਂ ਪਾਣੀ ਨਹੀਂ ਚੜੂਗਾ।
ਹੂੰ
ਦੂਜੀ ਗੱਲ ਸਭ ਤੋਂ ਮੇਨ ਗੱਲ ਇਹਦੀ ਜੀ ਡੀਏਪੀ ਹੈ।
ਹਾਂ
ਡੀਏਪੀ ਉਹਦੇ ਦੋ ਗੱਟੇ ਪਲਾਂਟਰ 'ਚ, ਇਹ ਚਾਲੀ ਕਿਲੋ ਬਹੁਤ ਹੈ।
ਹਾਂ
ਕਿਉਂ?
ਅੱਛਾ,
ਇਹ ਡੀਏਪੀ ਬਿਲਕੁਲ ਬੀਜ ਦੇ ਨਾਲ ਪੈਂਦੀ ਹੈ, ਵੇਸਟ ਨਹੀਂ ਜਾਂਦਾ।
ਵੇਸਟ ਨਹੀਂ ਜਾਂਦਾ ਜਾਣੀ।
ਉਹ ਪਲਾਂਟਰ ਦੇ ਡੀਏਪੀ ਪੈਂਦੀ ਹੈ ਜਮਾ ਥੱਲੇ, ਉਹ ਜਦੋਂ ਨੂੰ ਪੌਦੇ ਨੂੰ ਜ਼ਰੂਰਤ ਤਬੀ ਡੀਏਪੀ ਇੱਕ ਇਹੀ ਜਿਹੀ ਖਾਦ ਹੈ ਜਿਹੜੀ ਪੌਦੇ ਦੀ ਜੜ 'ਚ ਕੰਮ ਕਰਦੀ ਹੈ।
ਹੂੰ ਜੜ 'ਚ ਕੰਮ ਕਰਦੀ ਆ,
ਮਤਲਬ ਜੇ ਉਹ ਤੋਂ ਇੱਕ ਇੰਚ ਵੀ ਦੂਰ ਹੈ, ਦੋ ਇੰਚ ਤਾਂ ਵੀ ਨਹੀਂ ਲੈਂਦਾ ਉਹ।
ਨਾ ਤਾਂ ਦੋ ਇੰਚ ਦੂਰੋਂ ਕੰਮ ਕਰੇ, ਨਾ ਉੱਤੇ ਸਿੱਟਿਆ ਕੰਮ ਕਰੇ ਉਹ।
ਹਾਂ, ਹੁਣ ਕਣਕ ਦੇ ਓੜਾ ਆਪਣਾ ਸੱਤ ਛੇ ਇੰਚ ਦਾ ਹੁੰਦਾ ਅੱਜ ਕੱਲ੍ਹ, ਸਾਢੇ ਛੇ ਸੱਤ ਦਾ ਹੈ।
ਹੂੰ
ਇੱਕ ਓੜਾ ਬੰਦ ਹੋ ਜਾਏ ਉੱਥੇ ਡੀਏਪੀ ਦਿਖਾਉਂਦੀ ਹੈ।
ਦਿਖਾਉਂਦੀ ਆ।
ਇਹ ਤੋਂ ਫਿਰ ਕਿੰਨੀ ਨੀਵੀਂ ਹੋ ਗਈ।
ਹੂੰ
ਮੇਨ ਦੇਖੋ ਤੁਸੀਂ ਡੀਏਪੀ ਨਾਲ, ਅੱਛਾ ਫਿਰ ਨਾਲ ਇਹਦੇ ਜੇ ਆਪਾਂ ਕਿਤੇ ਵੀ ਖੜਾ ਕੇ ਦੁਬਾਰੇ ਤੋਰਾਂਗੇ, ਇਹ ਉੱਥੋਂ ਹੀ ਨਾਲ ਦੇ ਨਾਲ ਹੀ ਬੀਜ ਆਊਗਾ ਇਹ।
ਹੂੰ ਅੱਛਾ,
ਇਹਦਾ ਮੇਨ ਮਤਲਬ ਹੈ ਉਰੀ ਰੋਕ ਲਾਂਗੇ, ਉਰੀ ਵੀ ਰੁਕ ਜੂਗਾ, ਉਰੋਂ ਹੀ ਵੀ ਚੱਲ ਪੂ ਦੁਬਾਰੇ।
ਇੱਥੇ ਵੀ ਰੁਕ ਜੂਗਾ। ਠੀਕ ਹੈ।
ਇਹ ਖਾਦ ਉੱਪਰੋਂ ਆਊਗੀ ਇੱਥੋਂ।
ਹੂੰ
ਅੱਛਾ, ਤੁਸੀਂ ਕਿੰਨਾ ਮਰਜ਼ੀ ਪਾ ਲਓ, ਤਿੰਨ ਕਿੱਲੋ ਮੱਕੀ ਵੀ ਮੇਰੀ ਬੀਜੀ ਹੋਈ ਹੈ।
ਅੱਛਾ, ਤਿੰਨ ਕਿਲੋ ਕਿੱਲੇ ਦੀ।
ਹਾਂ, ਕਿੱਲੇ ਦੀ। ਉਹ
ਤੇ ਮੂੰਗੀ ਦਾ ਹੁਣ ਬੀਜ ਕਿੰਨੇ ਤੇ ਸੈੱਟ ਕੀਤਾ ਹੋਇਆਗਾ?
ਇਹ ਮੂੰਗੀ ਹੁਣ ਛੇ ਕਿੱਲੋ ਪੈਂਦੀ ਹੈ ਜੀ।
ਛੇ ਕਿਲੋ ਕਿੱਲੇ ਦੀ ਮੂੰਗੀ ਪੈ ਰਹੀ ਹੈ।
ਹਾਂ ਬਾਈ, ਉਹਨਾਂ ਕੋਲ ਬਰੀਡਰ ਵੀ ਸੀ, ਛੇ ਕਿੱਲੋ ਪਾਇਆ ਬੈਡਾਂ ਦੇ ਹਿਸਾਬ ਨਾਲ।
ਠੀਕ ਹੈ, ਛੇ ਕਿਲੋ ਪਾ ਰਿਹਾ।
ਛੇ ਕਿੱਲੋ ਮੰਨ ਲਓ ਨਾਰਮਲ ਮੂੰਗੀ ਹੈ, ਨੌ ਕਿੱਲੋ ਬਣ ਜੂਗੀ ਜੇ ਸਾਰਿਆਂ 'ਚ ਪਾਈਏ ਆਪਾਂ।
ਹੂੰ ਲਓ ਜੀ, ਇਸ ਪਲਾਂਟਰ ਦੀ ਇੱਕ ਸੋਹਣੀ ਜੀ ਫੋਟੋ ਲੈ ਲਈਏ। ਤੇ ਬਹੁਤ ਸੋਹਣਾ ਪਲਾਂਟਰ ਵੀਰੋ ਇਹ ਚੱਲ ਰਿਹਾ ਹੈਗਾ।
ਤੁਸੀਂ ਬੈੱਡ ਵੀ ਦੇਖੋ, ਨਾਲੇ ਕੋਈ ਲੋਡ ਨਹੀਂ ਹੈਗਾ।
ਹਾਂ, ਕੋਈ ਲੋਡ ਨਹੀਂ tractor ਦੇ ਕਿਸੇ ਪ੍ਰਕਾਰ ਦਾ।
ਨਹੀਂ, ਲੋਡ ਨਹੀਂ ਹੈਗਾ ਜਮੀ।
ਹੂੰ
ਤਿੰਨ ਕੁ ਲੀਟਰ, ਸਾਢੇ ਕੁ ਤਿੰਨ ਲੀਟਰ ਨਾਰਮਲ ਖਰਚਾ ਇਹਦਾ ਇੱਕ ਕਿੱਲੇ ਦਾ।
ਇੱਕ ਕਿੱਲੇ ਦਾ, ਇੱਕ ਕਿੱਲੇ ਦਾ ਬਹੁਤ ਜਾਇਜ਼ ਆਪਾਂ ਕਹਿ ਦਈਏ ਵੀ ਜਿਹੜਾ ਖਰਚਾ ਹੈਗਾ।
ਹਾਂਜੀ।
ਸੋ ਵੀਰੋ, ਜੇ ਤੁਸੀਂ ਇਹ ਮਸ਼ੀਨ ਮੰਗਵਾਉਣੀ ਹੈ ਤਾਂ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ।
ਅੱਛਾ,
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਬਾਈ ਜੀ।
ਫਿਰ ਇਹ ਸਭ ਇਹਦੀ ਇਹਨਾਂ ਨਾਲ ਉਹ ਵੀ ਇੱਕ ਜੀ, ਤੁਸੀਂ ਮੂਲੀ, ਸਾਗ ਮਲ, ਮਟਰ, ਛੋਲੇ, ਸਰੋਂ, ਕੁਛ ਮਰਜ਼ੀ ਬੀਜੋ ਇਹਦੇ ਨਾਲ, ਸਾਰੀਆਂ ਫਸਲਾਂ।
ਅੱਛਾ ਜੀ, ਹਾਂ, ਜਿਵੇਂ ਦੱਸੀਆਂ ਫਸਲਾਂ ਬਾਈ ਜੀ ਨੇ, ਹੂੰ ਸਾਰੀਆਂ ਫਸਲਾਂ ਆਪਾਂ ਬੀਜ ਸਕਦੇ
ਇਹਦੇ 'ਚ ਇੱਕ ਹੋਰ ਆਪਣੀ ਖਾਸੀਅਤ ਜਿਹੜੀ ਆਪਾਂ ਨਹੀਂ ਦੱਸ ਸਕੇ ਸੀਗੇ, ਇਹ ਜਿਹੜਾ ਪਲਾਂਟਰ ਆ, ਤੁਸੀਂ ਆ ਪਿੱਛੇ ਆਓ,
ਹਾਂ। ਹਾਂ ਹੂੰ
ਇਹ ਜਿਵੇਂ ਪਲਾਂਟਰ ਆਮ ਹੁੰਦੇ ਨੇ, ਉਹ ਟੈਨਾਂ ਹੁੰਦੀਆਂ ਫਿੱਟ ਕੀਤੀਆਂ, ਉਹ ਜੇ ਥੋੜੀ ਟੋਪਲਿੰਗ ਟਾਈਟ ਕਰਦੇ ਆ ਤੇ ਬੀ ਉੱਚਾ ਹੋ ਜਾਂਦਾ, ਜੇ ਥੋੜੀ ਟੋਪਲਿੰਗ ਖੋਲ ਲਈ ਤੇ ਡੂੰਘਾ ਹੋ ਗਿਆ।
ਹਾਂ, ਮੂਰੇ ਹਾਂ, ਉੱਚਾ ਹੋ ਜਾਂਦਾ। ਹਾਂ। ਹੂੰ
ਕਿਤੇ ਪਲਾਂਟਰ ਆਪਣਾ ਘੱਟ ਲੱਗਿਆ ਤੇ ਬੀ ਨੰਗਾ ਰਹਿ ਗਿਆ।
ਹੂੰ ਹੂੰ
ਇਸ ਪਲਾਂਟਰ ਨੇ ਇਸ ਤਰੀਕੇ ਉੱਠਣਾ, ਜਿੰਨਾ ਬੈੱਡ ਉੱਚਾ ਇਹਨੇ ਉੱਚਾ ਹੋ ਜਾਣਾ, ਜਿੰਨਾ ਮਰਜ਼ੀ ਨੀਵਾਂ ਹੋ ਜਾਊ।
ਅੱਛਾ, ਇਦਾਂ ਇਹ ਐਡਜਸਟੇਬਲ ਹੈ। ਠੀਕ ਹੈ,
ਇਹਨੇ ਆਪਦੀ ਮਰਜ਼ੀ ਨਾਲ ਰੂਲੇ ਤੇ ਚੱਲਣਾ ਪਿੱਛੇ ਵਾਲੇ ਤੇ। ਬੈੱਡ ਵੱਡਾ ਤੇ ਜਿੱਥੇ ਆਪਾਂ ਇੱਕ ਵਾਰ ਬੰਨਤਾ, ਇੱਕ ਇੰਚ ਮਿੱਟੀ 'ਚ ਬੀ ਪੈਣਾ, ਤੇ ਭਾਵੇਂ ਜਿੰਨੀ ਮਰਜ਼ੀ ਬਿਜਾਈ ਕਰ ਲਓ, ਉਹ ਇੱਕ ਇੰਚ ਰਹੇਗਾ, ਵੱਧ ਘੱਟ ਨਹੀਂ ਹੋਵੇਗਾ।
ਇਹਦਾ ਲੈਵਲ ਉਹੀ ਰਹਿਣਾ। ਹਾਂ ਹਾਂ, ਇੱਕ ਇੰਚ ਹੀ ਰਵੇਗਾ। ਹਾਂ।
ਹੁਣ ਜਿਹੜੇ ਆਪਣੀ ਕਰਦੇ ਖੇਤੀ ਆਰਗੈਨਿਕ, ਉਹ ਲਗਭਗ ਇੱਕ ਬੈੱਡ ਤੇ ਪਾਉਂਦੇ ਨੇ ਕਣਕ, ਦੂਜੇ 'ਚ ਪਾਉਂਦੇ ਨੇ ਛੋਲੇ।
ਹੂੰ ਹੂੰ ਹੂੰ
ਇੱਕ ਇਹਦੇ ਜਿਹੜੇ ਛੋਲੇ ਨੇ ਉਹ ਹੁੰਦੇ ਨੇ ਲਗਭਗ ਤਿੰਨ ਇੰਚ ਡੂੰਘਾਈ ਤੇ, ਕਣਕ ਹੁੰਦੀ ਡੇਢ ਇੰਚ ਡੂੰਘਾਈ ਤੇ।
ਹੂੰ ਹੂੰ
ਛੋਲੇ ਉੱਚੇ ਬੀਜਾਂਗੇ ਪੈਦਾਵਾਰ ਨਹੀਂ ਦਿੰਦੇ, ਕਿ ਉਹਨਾਂ ਨੂੰ ਪਾਣੀ ਲਾਉਣਾ ਨਹੀਂ ਹੁੰਦਾ, ਪਾਣੀ ਚੜਾਉਣਾ ਨਹੀਂ ਹੁੰਦਾ।
ਹੂੰ ਹੂੰ ਹੂੰ
ਉਹ ਇੱਕ ਜ਼ਿਮੀਂਦਾਰ ਇੱਕ ਬੈੱਡ ਨੂੰ ਤਿੰਨ ਇੰਚ ਡੂੰਘਾ ਦੇ ਸਕਦਾ, ਦੂਜੇ ਨੂੰ
ਅੱਛਾ,
ਹਾਂ
ਡੇਢ ਇੰਚ ਦਾ ਰੱਖ ਸਕਦਾ। ਦੋਨਾਂ ਦੀ ਅਲੱਗ-ਅਲੱਗ ਆ,
ਅਲੱਗ ਅਲੱਗ ਆ ਜਾਣੀ ਦੋਨਾਂ ਦੀ।
ਦੋਨਾਂ ਨੇ ਇਸ ਇਸ ਰੂਲੇ ਤੇ ਚੱਲਣਾ।
ਹੂੰ ਸੋ ਕਿਵੇਂ ਲੱਗੀ ਵੀਡੀਓ? ਥੋੜੀ ਲੈਂਥੀ ਹੋ ਗਈ, ਪਰ ਤਕਰੀਬਨ ਤੁਹਾਡੇ ਜਿਹੜੇ ਸਾਰੇ ਸਵਾਲ ਨੇਗੇ ਉਹ ਇਸ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਲਏ ਹੈਗੇ। ਤੇ ਬਾਕੀ ਧੰਨਵਾਦ ਜੀ ਤੁਹਾਡਾ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਹ ਵੀਡੀਓ ਨੂੰ ਦੇਖਿਆ। ਸੋ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ thank you ਬਾਈ ਕੁਲਜੀਤ ਜੀ, ਤੇ thank you ਜੀ।
ਕਾਲ ਸਤਿ ਸ਼੍ਰੀ ਅਕਾਲ ਸਭ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।